ਮੇਰਾ ਨਾਮ ਬਲਕਾਰ ਸਿੰਘ।
ਬਲਕਾਰ ਸਿੰਘ ਜੀ, ਲਗਾਤਾਰ ਪ੍ਰੋਟੈਸਟ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਤੁਸੀਂ ਮਰਨ ਵਰਤਨ ਤੇ ਵੀ ਬੈਠੇ ਸੀ, ਕੀ ਤੁਹਾਨੂੰ ਆਸ਼ਵਾਸਨ ਦਿਲਵਾਇਆ ਗਿਆ?
ਇਹ ਜੀ ਆਪਣੇ ਡੀਐਸਪੀ ਤੇ ਆਪਣੇ ਐਸਪੀ ਨੇ ਆਣ ਕੇ, ਐਸਡੀਐਮ, ਉਹਨਾਂ ਨੇ ਆਣ ਕੇ ਆਂਦੇ ਵੀ ਇਹ ਮਸਲਾ ਅਸੀਂ ਚੌਂ ਪੰਜਾਂ ਦਿਨਾਂ 'ਚ ਨਿਬੇੜ ਦੇਵਾਂਗੇ ਤੇ ਤੁਸੀਂ ਜਿਹੜਾ ਮਰਨ ਵਰਤ ਛੱਡ ਦਿਓ। ਤੇ ਉਹ ਫਿਰ ਮੈਂ ਆਖਿਆ ਵੀ ਮੈਂ ਮਰਨ ਵਰਤ ਨਹੀਂ ਛੱਡਣਾ, ਤੇ ਉਹ ਆਂਦੇ ਵੀ ਸਾਡੇ ਤੇ ਵਿਸ਼ਵਾਸ ਕਰ, ਅਸੀਂ ਪੰਜਾਂ ਚੌਂ ਦਿਨਾਂ 'ਚ ਇਹ ਕੰਮ ਨਿਬੇੜ ਦੇਵਾਂਗੇ ਤੇ ਤੁਸੀਂ ਮਰਨ ਵਰਤ ਛੱਡ ਦਿਓ ਤੇ ਆਪਣਾ ਸੰਘਰਸ਼ ਚਾਲੂ ਰੱਖੋ।
ਤੇ ਕੀ ਹੁਣ ਜਿਹੜਾ ਵਾ, ਜਿਹੜਾ ਵਿਸ਼ਵਾਸ ਦਿਵਾਇਆ ਸੀ, ਉਹਦੇ ਉੱਪਰ ਪ੍ਰਸ਼ਾਸਨ ਖਰਾ ਉਤਰਿਆ?
ਨਹੀਂ, ਕੋਈ ਖਰਾ ਨਹੀਂ ਉਤਰਿਆ ਜੀ।
ਕਬਜ਼ਾ ਅਜੇ ਤੱਕ ਨਹੀਂ ਛੱਡਿਆ ਗਿਆ?
ਕੋਈ ਗੱਲ ਹੀ ਨਹੀਂ ਹੋਈ।
ਤੁਸੀਂ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਹੋ?
ਹਾਂਜੀ, ਮੈਂ ਬਾਬਿਆਂ ਦੇ ਨਾਲ, ਸੰਤਾਂ ਦੇ ਨਾਲ ਰਹਿੰਦਾ। ਇਹ ਜਿਹੜਾ ਕੇਸ ਇਹ ਅਹਾਂ ਹੀ ਉਦੋਂ 16 ਦੇ ਵਿੱਚ ਅਸੀਂ ਮਹੀਂਓ ਪਾਇਆ, ਪੰਚਾਇਤ ਮੈਂਬਰ ਹਾਂ, ਮਹੀਂਓ ਪਾਇਆ, ਮੈਂ ਜਿੱਤਿਆ ਸੀ ਇਹ।
ਤੇ ਗੁਰਦੁਆਰਾ ਸਾਹਿਬ ਦੇ ਨਾਲ। ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਬਲਦੇਵ ਸਿੰਘ ਜੀ, ਕੀ ਗੱਲ ਹੋਈ ਆ ਜੀ, ਜਿਹੜੇ ਕਬਜ਼ੇ ਦੀ ਗੱਲ ਆ, ਕਿਹਾ ਜਾ ਰਿਹਾ ਕਿ ਤੁਹਾਡੇ ਵੱਲੋਂ 5 ਮਰਲਿਆਂ ਦੇ ਉੱਪਰ ਕਬਜ਼ਾ ਕੀਤਾ ਗਿਆ ਗੁਰਦੁਆਰਾ ਸਾਹਿਬ ਦੀ ਜਗ੍ਹਾ ਤੇ?
ਸਾਡਾ ਕੋਈ ਨਜਾਇਜ਼ ਕਬਜ਼ਾ ਨਹੀਂ ਹੈ ਜੀ, ਸਾਡੇ ਜੱਦੀ ਪੁਸ਼ਤੀ ਮਾਲਕੀ ਹੈ ਜੀ। ਫੋਰ ਫਾਦਰ ਤੋਂ ਲੈ ਕੇ ਮੈਂ ਜਾਣਦਾ ਹਾਂ ਜੀ। ਮੇਰੀ 62 ਸਾਲ ਉਮਰ ਇਸ ਵੇਲੇ ਹੋ ਚੁੱਕੀ ਹੈ ਔਰ ਮੇਰੇ ਕੋਲ ਲੋਅਰ ਕੋਰਟ ਦਾ ਫੈਸਲਾ, ਤ੍ਰਿਪਤ ਕੌਰ ਦੀ ਅਦਾਲਤ ਦਾ ਫੈਸਲਾ ਮੇਰੇ ਕੋਲ ਹੈ ਜੀ, ਜੋ ਸਨ 9 ਤੋਂ ਲੈ ਕੇ 13 ਦੇ ਵਿੱਚ ਉਹਦਾ ਫੈਸਲਾ ਆਇਆ ਜੀ। ਫਿਰ ਉਸ ਤੋਂ ਬਾਅਦ ਇੱਕ ਸਾਡੇ ਸਰਪੰਚ ਸਾਹਿਬ ਸੀਗੇ, ਉਹ ਇਸ ਵੇਲੇ ਚੜ੍ਹਾਈ ਕਰਕੇ ਨਹੀਂ ਹੈਗੇ, ਸਾਡੇ ਵਿੱਚ ਨਹੀਂ ਹੈ, ਸਾਨੂੰ ਦੁੱਖ ਹੈ ਉਸ ਚੀਜ਼ ਦਾ। ਪਰ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਨੇ ਸਾਡੇ ਐਪਲੀਕੇਸ਼ਨ ਦਿੱਤੀ ਸੀਗੀ, ਪਰ ਉਹ ਫਿਰ ਸੈਸ਼ਨ ਕੋਰਟ ਦੇ ਵਿੱਚ ਜਾ ਕੇ ਉਹਨਾਂ ਨੇ ਫਿਰ ਉਹਨਾਂ ਆਖਿਆ ਵੀ ਇਹ ਕਿਸੇ ਨੂੰ ਹੱਕ ਨਹੀਂ ਹੈ, ਕਿਉਂਕਿ ਪਹਿਲੇ ਕਿਉਂ ਨਹੀਂ ਇਹਦੇ ਮਤਲਬ ਆ ਕੇ ਅਦਾਲਤ ਦੇ ਵਿੱਚ ਖਲੋਤੇ। ਜੋ ਅਸੀਂ ਮਤਲਬ ਆਪਣੇ ਵੱਲੋਂ ਕੀਤਾ, ਉਹ ਬਿਲਕੁਲ ਸਹੀ ਕੀਤਾ ਸੀਗਾ। ਇਹਨਾਂ ਨੇ
ਜਗ੍ਹਾ ਜਿਹੜੀ ਆ, ਉਹ ਦੱਸੀ ਜਾ ਰਹੀ ਆ ਕਿ ਆਬਾਦੀ ਦੇਹੀ ਦੀ ਜਗ੍ਹਾ ਵਾ।
ਆਬਾਦੀ ਦੇਹ ਹੈ ਜੀ, 78 ਕਨਾਲ 14 ਮਰਲੇ ਰਕਬੇ ਦੇ ਵਿੱਚ ਹੈ ਜੀ। ਉਹ 5 ਮਰਲੇ ਰਕਬੇ ਦੇ ਉੱਤੇ ਹੀ ਜਿਹੜਾ ਹੈ ਇਹਨਾਂ ਨੂੰ ਓਬਜੈਕਸ਼ਨ ਆ ਰਿਹਾ ਹੈ, ਕਿਉਂ ਉਹਦੇ ਵਿੱਚ ਪਤਾ ਨਹੀਂ ਇਹਨਾਂ ਨੂੰ ਕੀ ਲਾਲਚ ਹੈ। ਇਹ ਇਨਸਾਨ ਆਪ ਉਹਦੇ ਤੇ ਕਬਜ਼ਾ ਕਰਨਾ ਚਾਹੁੰਦੇ ਆ, ਕੀ ਕਰਨਾ ਚਾਹੁੰਦੇ ਆ, ਇਹ ਇਹਨਾਂ ਦੀ ਮਰਜ਼ੀ ਹੈਗੀ ਹੈ।
ਚੱਲ। ਹਾਂਜੀ, ਕੀ ਨਾਮ ਜੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਕਾਈ ਪ੍ਰਧਾਨ ਸਰਦੂਲ ਸਿੰਘ ਥੋਥੀਆਂ ਜੀ।
ਕੀ ਗੱਲ ਹੋਈ ਹੈ ਜੀ, ਜਿਹੜਾ ਲਗਾਤਾਰ ਤੁਹਾਡੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਵੇਖੋ ਜੀ, ਮੈਂ 2022 ਨਵੰਬਰ ਦਸੰਬਰ ਦੇ ਵਿੱਚ ਮੈਂ ਇਕਾਈ ਪ੍ਰਧਾਨ ਹੋਣ ਦੇ ਨਾਤੇ ਪਿੰਡ ਦੇ ਵਾਸੀਆਂ ਦੀ ਮੰਗ ਦੇ ਉੱਪਰ ਮੈਂ ਇਸ ਮਸਲੇ ਨੂੰ ਚੁੱਕਣਾ ਸ਼ੁਰੂ ਕੀਤਾ ਤੇ ਸਰਪੰਚ ਸਾਹਿਬ ਅਗਾੜੀ ਬੇਨਤੀ ਕੀਤੀ ਵੀ ਇਹ ਜਗ੍ਹਾ ਨੂੰ ਇੱਥੋਂ ਰੂੜੀਆਂ ਤੇ ਨਜਾਇਜ਼ ਕਬਜ਼ਾ ਹਟਾਇਆ ਜਾਵੇ, ਜੋ ਕਿ ਇਸ ਦੇ ਮੁਕੰਮਲ ਕਾਗਜ਼ ਵੀ ਹਨ ਜੋ ਪੰਚਾਇਤ ਕੋਲੋਂ ਇਹ ਕੇਸ ਜਿੱਤਿਆ ਹੈ 5 ਮਰਲੇ ਸਰਦਾਰ ਬਲਦੇਵ ਸਿੰਘ ਵਾਲਾ।
ਨਹੀਂ, ਗੱਲ ਕਹਾਣੀ ਕੀ ਹੈ? ਜਿਹੜੀ ਜਗ੍ਹਾ ਦੇ ਉੱਪਰ ਕਬਜ਼ਾ ਵਾ, ਉਹ ਕਿਹੜੀ ਜਗ੍ਹਾ ਸੀ? ਕਿਸੇ ਦੀ ਨਿੱਜੀ ਜਗ੍ਹਾ ਸੀ ਜਾਂ ਫਿਰ ਉਹ ਪਿੰਡ ਦੀ ਬਜਟ ਸੀ?
ਇਹ ਵੇਖੋ ਜੀ, ਮੇਰੇ ਪਿੰਡ ਦੇ ਵਿੱਚ ਜੋ ਵੱਡਾ ਗੁਰਦੁਆਰਾ ਹੈ, ਉਹਦੇ ਨਾਲ ਲੱਗਦੀ ਜਗ੍ਹਾ ਹੈ ਜੀ। ਇਹਦੇ ਵਿੱਚੋਂ ਇਹ 4 ਕਨਾਲ ਪੂਰੀ ਜਗ੍ਹਾ ਸੀ ਜੀ। ਇਹਦੇ ਵਿੱਚੋਂ ਕੁਛ ਮੋਹਤਬਰਾਂ ਨੇ ਅੱਜ ਤੋਂ 35-40 ਸਾਲ ਪਹਿਲਾਂ ਇਹ ਗੁਰਦੁਆਰੇ ਦੇ ਹਾਲ ਵਾਸਤੇ ਵਰਤੀ ਗਈ ਤੇ ਬਾਕੀ ਜਿਹੜੀ ਬਾਕੀ ਬਚੀ ਜਗ੍ਹਾ ਸੀ, ਉਹ ਵੀ ਲੋਕਾਂ ਦਾ, ਮੋਹਤਬਰਾਂ ਦਾ ਵਿਚਾਰ ਸੀ ਵੀ ਇਹਨੂੰ ਵੀ ਆਉਣ ਵਾਲੇ ਟਾਈਮ 'ਚ ਇਹ ਵਿੱਚ ਵਾੜ ਲਿਆ ਜਾਵੇਗਾ, ਤਾਂ ਕਿ ਇਹ ਗੁਰਦੁਆਰੇ ਦੇ ਜਿਹੜੀ ਜਗ੍ਹਾ ਵਾ, ਇਹ ਖੁੱਲ੍ਹੀ ਹੋ ਸਕੇ, ਇੱਥੇ ਲੋਕ ਵਰਤ ਸਕਣ ਜਾਂ ਇੱਥੇ ਕੋਈ ਕਮਿਊਨਿਟੀ ਹਾਲ ਜਿਵੇਂ ਕਿ ਮਹਿਲਾ ਮੰਡਲ ਵਗੈਰਾ ਜਿਹੜਾ ਬਣਾਇਆ ਜਾ ਸਕੇ।
ਤੇ ਕੀ ਉਸ ਦਾ ਮਿਸਯੂਜ਼ ਹੋ ਰਿਹਾ ਹੁਣ?
ਉਹਦਾ ਮਿਸਯੂਜ਼ ਜੀ ਇੱਥੇ ਜਿਹੜਾ ਕਬਜ਼ਾਕਾਰਾਂ ਵੱਲੋਂ ਪ੍ਰੋਪਰ ਇੱਥੇ ਰੂੜੀ ਦੇ ਗੰਦਗੀ ਦੇ ਢੇਰ ਹਨ ਤੇ ਇਹਦੇ 'ਚ ਨਜਾਇਜ਼ ਕਬਜ਼ਾ 5 ਮਰਲੇ, ਤੇ ਉਹ ਪ੍ਰਸ਼ਾਸਨ ਦੇ ਅਧਿਕਾਰੀਆਂ ਅਗਾੜੀ, ਆਪਾਂ ਪਿੰਡ ਦੇ ਸਰਪੰਚ ਅਗਾੜੀ ਵੀ, ਬਲਾਕ ਦੇ ਅਧਿਕਾਰੀਆਂ ਅਗਾੜੀ ਵੀ ਬੇਨਤੀ ਕੀਤੀ, ਪਰ ਇਹਦੇ ਤੇ
ਹਾਂਜੀ ਸਰ, ਜਿਹੜਾ ਲਗਾਤਾਰ ਬਲਕਾਰ ਸਿੰਘ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਬਲਾਕ ਦੇ ਬਾਹਰ ਬੈਠ ਕੇ, ਕੀ ਕਾਰਨ ਹੈ ਜੀ?
ਇਹ ਜੀ ਕਾਫੀ ਲੰਬੇ ਸਮੇਂ ਤੋਂ ਇੱਕ ਕੋਈ ਪਿੰਡ ਦੇ ਵਿੱਚ ਜਗ੍ਹਾ ਜੀ, ਰਸਤੇ ਵਾਲੀ ਕੋਈ 5 ਮਰਲੇ ਜਗ੍ਹਾ, ਇਹਦਾ ਕੇਸ ਚੱਲਦਾ ਸੀਗਾ। ਉਹਦਾ ਉਹ ਬਾਅਦ ਦੇ ਵਿੱਚ ਸਟੇ ਵਾ, ਸਟੇ ਵੀ ਹੁਣ ਟੁੱਟ ਗਿਆ। ਉਹ ਨਜਾਇਜ਼ ਕਬਜ਼ਾ ਛਡਾਉਣ ਬਾਰੇ ਇਹ ਸਾਰੇ ਜਿਹੜੇ ਬਾਹਰ ਬੈਠੇ ਨੇ ਵੀ 5 ਮਰਲੇ ਜਗ੍ਹਾ ਸਾਨੂੰ ਛਡਾ ਕੇ ਦਿਓ।
ਦੱਸਿਆ ਜਾ ਰਿਹਾ ਕਿ ਰਸਤਾ ਵੀ ਜਿਹੜਾ ਵਾ ਉਹ ਬਣਾਇਆ ਨਹੀਂ ਗਿਆ ਅਜੇ ਤੱਕ।
ਉਹ ਵੇਖੋ ਜੀ, ਕਾਨੂੰਨੀ ਪ੍ਰਕਿਰਿਆ ਇਹ ਕਹਿੰਦੀ ਵੀ ਜਦੋਂ ਕੋਈ ਮੰਨ ਲਓ ਕੇਸ ਹੱਕ 'ਚ ਹੋ ਜਾਂਦਾ ਵਾ, ਉਹਦਾ ਇੱਕ ਦਖਲ ਹੋਣਾ ਹੁੰਦਾ। ਉਹ ਦਖਲ ਜਿਹੜਾ ਉਹ ਦਖਲ ਦੀ ਹੁਣ ਤੱਕ ਦੀ ਕਾਰਵਾਈ ਇਹੀ ਜੋ ਤੁਹਾਨੂੰ ਦੱਸ ਦਿੱਤਾ ਜੀ ਵੀ ਮੇਰੇ ਤੋਂ ਪਹਿਲੇ ਜਿਹੜੇ BDO ਸਾਹਿਬ ਸੀ, ਉਹਨਾਂ ਨੇ 2 ਤਰੀਕ ਦਾ ਇਹਨਾਂ ਨੂੰ ਸਮਾਂ ਦਿੱਤਾ ਸੀ।
ਕਾਰਵਾਈ ਕੀਤੀ ਜਾਵੇ।
ਉਹ 1 ਤਰੀਕ ਨੂੰ ਜਿਹੜਾ ਉਹ ਇੱਥੋਂ ਬਦਲ ਕੇ ਚਲੇ ਗਏ। ਉਹਦੇ ਨਾਲ ਹੀ ਜਿਹੜੀ ਉਹਨਾਂ ਨੇ ਇੱਕ ਚਿੱਠੀ ਭੇਜੀ ਸੀਗੀ SHO ਸਾਹਿਬ ਨੂੰ ਵੀ ਸਾਨੂੰ ਪੁਲਿਸ ਮਦਦ ਦਿੱਤੀ ਜਾਵੇ। ਤੇ SHO ਸਾਹਿਬ ਨੇ ਜਿਹੜਾ ਉਹ ਵਾਪਸ ਭੇਜ ਦਿੱਤੀ ਵੀ ਥਰੂ ਪ੍ਰੋਪਰ ਜੋ ਕਾਨੂੰਨ ਕਹਿੰਦਾ ਹੈਗਾ ਵਾ, SSP through ਮੈਨੂੰ ਭੇਜੋ। ਉਹ ਮੈਂ ਸਾਰਾ ਕੇਸ ਵਾਚ ਕੇ ਜਿਹੜਾ ਉਹ ਸੋਮਵਾਰ ਵਾਚ ਲਿਆ ਕੇ ਤੇ ਮੰਗਲਵਾਰ ਜਿਹੜਾ ਭੇਜ ਦਿੱਤਾ ਵਾ। ਜਦੋਂ ਵੀ ਆ ਗਈ ਪੁਲਿਸ ਮਦਦ, ਉਹ ਛਡਵਾ ਲਿਆ ਜਾਊਗਾ, ਉਹ 'ਚ ਕੋਈ ਅੜਚਨ ਨਹੀਂ ਗੀ।